ਲਓ ਵੀ ਮਿੱਤਰੋ, ਅੱਜ ਸੂੰਦੀ ਸੀ ਪਹਿਲਣ ਵੈੜ, ਤੇ ਦੇਖਦੇ ਆਂ ਫਿਰ ਕਿਸਮਤ ਪੁੜੀ ਚੋਂ ਕੀ ਨਿਕਲਦਾ। ਕਹਿੰਦਾ ਦਾ ਉਮੀਦ ਤਾਂ ਸਾਰੇ ਵਧੀਆ ਕਰਦੇ ਆ ਵੀ ਚੱਲ ਫੀਮੇਲ ਕਾਫ ਨੂੰ ਜਨਮ ਦੇਊ ਇਹ, ਤੇ ਫਿਰ ਦੇਖਦੇ ਆਂ ਵੀ ਇਹਦੇ ਚੋਂ ਹੁਣ ਕਿਸਮਤ ਪੁੜੀ ਚੋਂ ਕੀ ਨਿਕਲਦਾ। ਲਓ ਵੀ ਗਾਂ ਜ਼ੋਰ ਮਾਰਦੀ ਸੀ ਜ਼ਿਆਦੇ, ਤੇ ਫਿਰ ਪਵਨ ਨੂੰ ਆਖਿਆ, ਮੈਂ ਕਿਹਾ ਯਾਰ ਚਲੋ ਮੈਂ ਤਾਂ ਹਜੇ ਜ਼ੋਰ ਲਾਉਣਾ ਨਹੀਂ, ਅੱਗੇ ਤਾਂ ਆਪ ਹੀ ਸਵਾਈ ਦੀਆਂ, ਤਾਂ ਵੀ ਤੂੰ ਤੇ ਟੋਨੀ ਮਾੜੀ ਜੀ ਕਰੋ ਮਦਦ, ਕਿਉਂਕਿ ਮਦਦ ਵੀ ਕਰਨੀ ਜ਼ਰੂਰੀ ਹੈ, ਕਿਉਂਕਿ ਪਹਿਲਣ ਵੈੜ ਹੈ, ਜ਼ੋਰ ਬਹੁਤ ਜ਼ਬਰਦਸਤ ਮਾਰਦੀ ਹੈ। ਤਾਂ ਜੇ ਇਹਨੂੰ ਨਹੀਂ ਸਵਾਉਂਦੇ ਤਾਂ ਫਿਰ ਪਸ਼ੂ ਨੂੰ ਪ੍ਰੋਬਲਮ ਹੋ ਸਕਦੀ ਹੈ, ਇਹਨੂੰ ਸਵਾਉਣਾ ਹੀ ਪਊਗਾ ਆਪਾਂ ਨੂੰ। ਲਓ ਵੀ ਮਿੱਤਰੋ, ਤੇ ਗਾਂ ਦਿੱਤੀ ਸੀਗੀ ਸਵਾ, ਤੇ ਸਾਰਿਆਂ ਨੇ ਰਲ ਕੇ ਤੇ ਨਾਲ ਮੈਨੂੰ ਵੀ ਲੱਗਣਾ ਪੈ ਗਿਆ, ਕਿਉਂਕਿ ਹੋਰ ਕੋਈ ਬੰਦਾ ਹੈ ਨਹੀਂ ਸੀਗਾ। ਤੇ ਪਰਮਾਤਮਾ ਦੀ ਕਿਰਪਾ ਨਾਲ ਸੋਹਣੀ ਫੀਮੇਲ ਨੂੰ ਜਨਮ ਦਿੱਤਾ। ਬੈੜ ਦੂਜੀ ਗੱਲ, ਬੈੜ 'ਚ ਹਜੇ ਨਾ ਇਹਨੂੰ ਉਸ ਲੋਟ ਸਾਂਭੀ ਸੁੰਭੀ ਨਹੀਂ ਵਿਚਾਰੇ ਨੂੰ, ਤੇ ਹੁਣ ਕੋਸ਼ਿਸ਼ ਕਰਾਂਗੇ ਵੀ ਵਧੀਆ ਸਾਂਭਾਂਗੇ। ਤੇ ਅੱਜ ਦੁੱਧ ਧੂੰ ਬਹੁਤ ਨਿਕਲਿਆ ਦਾ, ਅੱਜ ਜ਼ਿਆਦਾ ਧਾਰਾਂ ਆਈਆਂ ਚੱਲ ਪਈਆਂ ਸੀਗੀਆਂ ਇਹਦੇ, ਥੋੜ੍ਹੇ ਜੋਸ਼ ਦੇ ਨਾਲ ਦੁੱਧ ਛਿੱਟਣ ਲੱਗ ਜਾਂਦੇ ਥੱਲੇ। ਹੋਰ ਹੁਣ ਦਾਣਾ ਦੂਣਾ ਪਾਈ ਲਿਓ, ਬਸ ਦੋ ਵੱਜਣੇ ਵਾਲੇ ਹੀ ਆ। ਲੈ ਵੀ ਇਹਨਾਂ ਨੇ ਅੱਜ ਤਾਂ ਪਵਨ ਦੀ ਵੀ ਸ਼ਰਟ ਲਪੇਟਤੀ ਹੈ ਪਵਨ।
ਹਾਂ, ਬਾ ਬਾਹਰ ਉਹ ਹੋ ਗਿਆ ਭਲਾ।
ਸਹੀ ਹੈ। ਆ ਉਹਦੇ ਆਪ ਹੀ ਸੂਪੀ ਸੀ ਆ ਤਾਂ
ਰਾਤ ਨੂੰ ਰੁਪਿਆ ਤਾਂ ਚਾਰ ਵਜੇ।
ਚਾਰ ਵਜੇ ਸੂਪੇ ਤੜਕੇ। ਧਾਰੇ ਧਾਰਾਂ ਕੱਢਦੇ ਨੂੰ ਪਤਾ ਲੱਗਿਆ ਤੁਹਾਨੂੰ ਹੈ?
ਹਾਂ, ਜੱਫਨ ਜੇ ਲੱਗ ਜਾਂਦਾ ਕਰਦਾ ਨਾ, ਫੇਰ ਪਤਾ ਲੱਗਿਆ ਤਾਂ ਮੂਹਰੇ ਬੈਠਾ ਵਾ।
ਹਾਂ ਠੀਕ ਆ, ਸਲਟ ਜੀ ਲਾਈ ਦੇ, ਹੋਰ ਪਾਲਾ ਹੋਕਾ ਦੀ, ਤੇ ਤੂੰ ਮਾਰਦੇ ਹੁਣ ਫੌੜਾ। ਹੁਣ ਖੜੀਆਂ ਹੋਈ ਜਾਂਦੀਆਂ, ਗੋਹਾ ਕਰੀ ਜਾਂਦੀਆਂ ਸਾਰੀਆਂ। ਟੋਨੀ, ਸੁਲਤਾਨਾ ਵਰਗਿਆਂ ਨੂੰ ਕੱਖ ਜੇ ਇੰਨੇ ਘਟਾਓ ਯਾਰ ਆਦੇ। ਹੁਣ ਇਹਨਾਂ ਦੀ ਫੀਡ ਛੱਡੀ ਪਈ ਆ, ਹੁਣ ਫੀਡ ਹੀ ਧਰਦੇ ਇਹਨਾਂ ਨੂੰ। ਇਹਨਾਂ ਨੂੰ ਕੱਖ ਬਾਹਲੇ ਪਾਏ ਪਏ ਸੀ ਪਵਨ ਦੇ। ਨਾ ਇੱਥੇ ਹੀ ਧਰਦੇ, ਇੱਥੇ ਇੱਥੇ ਹਜੇ ਦੋਨੇ ਖਾ ਲੈਣਗੀਆਂ, ਮੁੜ ਕੇ ਇੱਕ ਦੂਜੀ ਨੂੰ ਉਹ ਕਰੀ ਜਾਣਗੀਆਂ। ਬੱਠਲ ਚਾਹੀਦਾ ਤੈਨੂੰ? ਠੀਕ ਹੈ, ਇਹਨਾਂ ਨੂੰ ਹੋਰ ਬੱਠਲ ਚ ਪਾ ਆਂਦਾ, ਇਹਨਾਂ ਨੂੰ ਇੱਥੇ ਧਰ ਸੌਂਕਾ ਦੀ। ਹੁਣ ਦੋਨਾਂ ਦੇ ਮੂੰਹ ਵੱਡੇ ਹੋ ਗਏ, ਹੁਣ ਬਾਲਟੀ 'ਚ ਖਾਣਾ ਇਹਨਾਂ ਨੂੰ ਔਖਾ ਹੈ। ਹੂੰ ਪਰ ਇਹਨੇ ਪਾਣੀ ਪਾਉਣਾ ਹੋਊਗਾ ਨਾ ਹੁਣ ਦਾਣੇ 'ਚ। ਤੇ ਪਵਨ ਨੂੰ ਕਹਦੇ ਤੂੰ ਮਾਰ ਦੇ ਫੌੜਾ ਹੁਣ ਥੱਲੇ। ਲਓ ਵੀ ਮਿੱਤਰੋ, ਮੁੜਕੋ ਮੁੜਕੀ ਹੋ ਗਏ ਕੇਰਾਂ ਦਾ। ਆਹ ਥੋੜ੍ਹਾ ਸੇਕ ਜਿਹਾ ਹੁੰਦਾ, ਇੱਥੇ ਅੰਦਰ ਬਹਿ ਜਾਂਦੀਆਂ ਸਾਰੀਆਂ, ਕੱਟੀਆਂ ਕੁੱਟੀਆਂ ਕੱਢ ਦਈਦੀਆਂ, ਨਾਲੇ ਥਾਂ ਜਾਂ ਇੱਕ ਥਾਂ ਤੇ ਗਿੱਲਾ ਬਹੁਤ ਕਰਦੀਆਂ ਸੀ, ਕਿਉਂਕਿ ਥਾਂ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਉੱਥੇ। ਪਹਿਲਾਂ ਤੜਕੇ ਜਦੋਂ ਗਰਮਾਇਸ਼ ਜਿਹੀ ਹੁੰਦੀ ਹੈ, ਫਿਰ ਇੱਕ ਥਾਂ 'ਤੇ ਹੀ ਖੜੀਆਂ ਰਹਿੰਦੀਆਂ, ਬਾਥਰੂਮ ਕਰੀ ਜਾਂਦੀਆਂ, ਫਿਰ ਗਿੱਲਾ ਜ਼ਿਆਦਾ ਹੋ ਜਾਂਦਾ। ਹੁਣ ਇਹਨਾਂ ਨੂੰ ਵੀ ਅੰਦਰ ਬਣਾਈ ਦਿਆ ਰੋਜ਼।